ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਜਿਵੇਂ ਤੁਹਾਨੂੰ ਪਤਾ ਕੱਲ ਤੋਂ ਖੰਨੇ ਸ਼ਹਿਰ 'ਚ ਸੇਲਾਂ ਸ਼ੁਰੂ ਨੇ ਇੱਕ ਮਾਰਚ ਤੋਂ, ਤੇ ਅੱਜ ਬੰਦੇ ਆਪਣੇ ਚੱਲੇ ਬਾਜ਼ਾਰ ਦਾ ਮਾਹੌਲ ਦੇਖਣ। ਇਹਨਾਂ ਤੋਂ ਘਰੇ ਨਹੀਂ ਬੈਠਿਆ ਗਿਆ। ਆਹ ਦੇਖੋ, ਆ ਪੈਂਟ ਕੋਟ ਪਾ ਕੇ ਚੱਲਿਆ ਸੇਲਾਂ ਦੇ ਚੌ 'ਚ ਖੰਨੇ। ਆ ਤਿੰਨ ਬੰਦੇ ਆਪਣੇ ਚੱਲੇ, ਆਪਾਂ ਨੂੰ ਆ ਕੰਮ ਦੇਖਦੇ ਆ, ਜੇ ਜਾ ਹੋਇਆ ਤਾਂ ਆਪਾਂ ਵੀ ਜਾਵਾਂਗੇ ਤੇ ਦਿਖਾਉਂਦੇ ਆ ਅੱਜ ਖੰਨੇ ਦੇ ਬਾਜ਼ਾਰ 'ਚ ਕੀ ਮਾਹੌਲ ਆ ਜੀ, ਤੁਹਾਨੂੰ ਕੀ ਰੇਟ ਨੇ। ਤੇ ਚਲੋ ਮਿਲਦੇ ਆਂ ਜੀ ਜਾ ਕੇ ਹੁਣ ਬਾਜ਼ਾਰ 'ਚ। ਤੇ ਲਓ ਜੀ, ਪਹੁੰਚ ਗਏ ਆਪਾਂ ਖੰਨੇ ਸ਼ਹਿਰ ਦੇ ਬਾਜ਼ਾਰ 'ਚ। ਮਾਰਚ ਮਹੀਨੇ ਤੋਂ ਸੇਲਾਂ ਜਿਹੜੀਆਂ ਸ਼ੁਰੂ ਹੋਣੀਆਂ ਨੇ, ਕੱਲ ਤੋਂ ਸ਼ੁਰੂ ਨੇ ਜੀ। ਆਹ ਦੇਖੋ, ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ ਸੇਲਾਂ ਦੀਆਂ ਦੁਕਾਨਾਂ ਤੇ। ਕੁਛ ਦੁਕਾਨਾਂ ਤੇ ਅੱਜ ਵੀ ਰੇਟ ਬਹੁਤ ਲੋ ਕਰਕੇ ਲਾਏ ਹੋਏ ਨੇ। ਆਹ ਦੇਖੋ, ਆਹ ਜੁੱਤੀਆਂ ਦੀਆਂ ਦੁਕਾਨਾਂ। ਕੱਲ੍ਹ ਨੂੰ ਇੱਥੇ ਇਹ ਸਾਰੀਆਂ ਸੇਲ 'ਚ ਲੱਗਣੀਆਂ ਨੇ ਜੀ, ਇੱਕ ਮਾਰਚ ਤੋਂ ਸ਼ੁਰੂ ਹੋ ਜਾਣੀਆਂ ਨੇ ਸੇਲਾਂ। ਅੱਜ ਮੈਂ ਦੇਖੋ ਲੋਅਰਾਂ, ਟੀ-ਸ਼ਰਟਾਂ ਵਗੈਰਾ ਤੇ ਆਹ ਲੇਡੀਜ਼ ਦੇ ਕੱਪੜੇ, ਬੱਚਿਆਂ ਦੇ ਕੱਪੜੇ, ਹਰ ਇੱਕ ਚੀਜ਼ ਤੁਹਾਨੂੰ ਮਾਰਚ ਮਹੀਨੇ ਦੀ ਸੇਲ 'ਚ ਮਿਲੂਗੀ। ਇੱਧਰ ਦੇਖੋ, ਖੰਨੇ ਸ਼ਹਿਰ ਦਾ ਮੇਨ ਬਾਜ਼ਾਰ ਜਿਹੜੀ ਆ ਇਹ ਸੇਲਾਂ ਲੱਗਣੀਆਂ ਨੇ ਜੀ, ਇਹਦੀ ਤਿਆਰੀ ਆ ਅੱਜ ਚੱਲ ਰਹੀ ਨੇ ਜੀ, ਕੱਲ੍ਹ ਤੋਂ ਸੇਲਾਂ ਸਟਾਰਟ ਨੇ। ਆਹ ਨਵੀਂ ਦੁਕਾਨ ਖੁੱਲੀ ਆ, ਬਾਈ ਕਹਿੰਦਾ ਪੰਜ ਪੰਜ ਸੌ ਰੁਪਏ ਨੂੰ ਇੱਥੋਂ ਸੂਟ ਮਿਲ ਜਾਣਾ ਜੀ। ਆਹ ਦੇਖੋ, ਆਹ ਸੂਟ ਤੁਹਾਨੂੰ ਪੰਜ ਸੌ ਰੁਪਏ 'ਚ ਇੱਥੇ ਮਿਲ ਜਾਣਾ। ਉਹ ਦੇਖੋ, ਪੰਜ ਪੰਜ ਸੌ ਰੁਪਏ 'ਚ ਕਾਟਨ ਸੂਟ ਵਿਦ ਦੁਪੱਟਾ ਜੀ। ਤੇ ਬਾਕੀ ਕੱਲ ਤੋਂ ਸੇਲਾਂ ਸਟਾਰਟ ਨੇ, ਅੰਦਰ ਚੱਲ ਕੇ ਦੇਖਦੇ ਹਾਂ ਹੁਣ ਆਪਾਂ। ਆਹ ਦੇਖੋ, ਆ ਕਿੰਨਾ ਸੋਹਣਾ ਸੂਟ ਵਰਕ ਹੋਇਆ ਹੋਇਆ, ਇਹ ਵੀ ਤੁਹਾਨੂੰ ਇੱਥੋਂ ਪੰਜ ਸੌ ਰੁਪਏ 'ਚ ਮਿਲ ਜਾਣਾ ਖੰਨੇ ਸ਼ਹਿਰ ਦੇ ਬਾਜ਼ਾਰ 'ਚੋਂ ਹੀ। ਤੇ ਬਾਕੀ ਆ ਕੁੜਤੇ ਪਜਾਮੇ ਢਾਈ ਢਾਈ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ। ਬਾਈ ਕਹਿੰਦਾ ਢਾਈ ਢਾਈ ਸੌ ਰੁਪਏ ਨੂੰ ਸੇਲ ਲਾਈ ਹੋਈ ਆ।
ਤੇ ਆਹ ਵਾਲੇ ਇੱਧਰਲੇ ਤਿੰਨ ਸੌ ਦੇ।
ਇੱਧਰ ਅੱਗੇ ਚੱਲਦੇ ਆਂ ਜੀ ਹੁਣ ਆਪਾਂ। ਆਹ ਦੇਖੋ, ਆਹ ਲੇਡੀਜ਼ ਦੇ ਸੂਟ, ਕੁੜਤੇ ਪਜਾਮੇ। ਆਹ ਦੇਖੋ, ਬਹੁਤ ਵਧੀਆ ਸੂਟ ਜਿਹੜੇ ਸੇਲ 'ਚ ਲੋ ਪ੍ਰਾਈਸ ਕਰਕੇ ਲਾਏ ਹੁੰਦੇ ਨੇ ਜੀ। ਆਹ ਸਾਰੇ ਸੂਟ ਬਹੁਤ ਵਧੀਆ ਪ੍ਰਾਈਸ ਤੇ ਤੁਹਾਨੂੰ ਮਿਲ ਜਾਣੇ ਨੇ। ਆਹ ਬੰਦੇ ਆਪਣੇ ਨਾਲ ਆਉਂਦੇ ਨੇ। ਅੱਜ ਮੀਂਹ ਕਰਕੇ ਬਾਜ਼ਾਰ 'ਚ ਥੋੜ੍ਹਾ ਇਕੱਠ ਘੱਟ ਆ, ਕੱਲ੍ਹ ਨੂੰ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਣੀ ਜੀ, ਬਹੁਤ ਜ਼ਿਆਦਾ ਇਕੱਠ ਹੋਣਾ। ਆਹ ਦੇਖੋ, ਬਹੁਤ ਵਧੀਆ ਵਧੀਆ ਇਹ ਸੇਲਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਆਹ ਬਾਈ ਕਹਿੰਦਾ ਸੇਲ ਸ਼ੁਰੂ ਆ, ਕਹਿੰਦਾ ਕੁੜਤੇ ਪਜਾਮਿਆਂ ਦੇ ਕੱਪੜੇ, ਲੇਡੀਜ਼ ਸੂਟ ਦੋ ਸੌ ਤਿੰਨ ਸੌ ਤੋਂ ਸਟਾਰਟ ਹੀ। ਤੇ ਦੇਖਦੇ ਹਾਂ ਆਪਾਂ ਅੰਦਰ ਜਾ ਕੇ ਵੀ ਦਿਖਾਉਂਦੇ ਹਾਂ ਤੁਹਾਨੂੰ।
ਆਹ ਦੇਖੋ, ਆ ਲੇਡੀਜ਼ ਸੂਟ, ਵਧੀਆ ਕਾਟਨ ਦੇ ਸੂਟ ਆ ਦਿਖਾਉਂਦਾ ਬਾਈ।
ਕਾਟਨ ਦਾ ਸੂਟ, ਦੁਪੱਟਾ ਤੇ ਨਾਲ ਕਾਟਨ ਦਾ ਦੁਪੱਟਾ ਹੋਊਗਾ ਤੇ ਪੰਜ ਪੰਜ ਸੌ ਦੀ ਰੇਂਜ ਦੇ ਵਿੱਚ ਨੇ ਇਹ ਵੀ ਸਾਰੇ ਸੂਟ।
ਦੇਖੋ ਕਿੰਨੇ ਸੋਹਣੇ, ਪੰਜ ਪੰਜ ਸੌ ਦੀ ਰੇਂਜ 'ਚ ਮਿਲ ਜਾਣ ਨੇ ਜੀ ਸਾਰੇ ਸੂਟ ਤੁਹਾਨੂੰ, ਨਾਲ ਦੁਪੱਟਾ ਕਾਟਨ ਦੇ ਬਹੁਤ ਵਧੀਆ ਸੂਟ।
ਆ ਗਿਆ ਜੀ ਤੇ ਇਹ ਵੀ ਸੂਟ ਪੰਜ ਸੌ ਦੀ ਰੇਂਜ ਦੇ ਵਿੱਚ ਆ।
ਪ੍ਰਿੰਟ ਦੇਖੋ ਤੁਸੀਂ, ਕਲਰ ਦੇਖੋ ਤੇ ਵੀਡੀਓ 'ਚ ਤੁਹਾਨੂੰ ਪਤਾ ਲੱਗੇ ਰਿਹਾ ਹੋਣਾ, ਕੁਆਲਿਟੀ ਵੀ ਬਹੁਤ ਵਧੀਆ ਕੁਆਲਿਟੀ ਦੇ ਨੇ ਜੀ।
ਕਾਟਨ ਦਾ ਦੁਪੱਟਾ ਹੋਊਗਾ
ਤੇ ਅੱਗੇ ਆਹ ਸੂਟ ਆ ਗਏ ਜੀ, ਇਹ ਚਾਰ ਸੌ ਦੀ ਰੇਂਜ 'ਚ ਆ ਗਏ।
ਆ ਗਿਆ ਜੀ।
ਤੇ ਕਲਰ ਡਿਜ਼ਾਈਨ ਤੁਸੀਂ ਦੇਖ ਹੀ ਸਕਦੇ ਹੋ, ਇਹਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆ।
ਬਹੁਤ ਸਾਰੇ ਨੇ। ਆ ਦੇਖੋ ਕਿੰਨੇ ਸੋਹਣੇ ਕਲਰ ਡਿਜ਼ਾਈਨ ਪਏ ਨੇ ਦੁਪੱਟੇ ਦੇ ਨਾਲ।
ਬਾਕੀ ਇੱਕ ਵਾਰ ਤੁਸੀਂ ਆਪ ਆ ਕੇ ਦੇਖੋ ਤੇ ਲਓ, ਬਹੁਤ ਵਧੀਆ ਤੇ ਚੰਗੀ ਕੁਆਲਿਟੀ ਤੁਹਾਨੂੰ ਸਸਤੇ ਰੇਟ 'ਤੇ ਮਿਲ ਜਾਣੀ ਆ।
ਚਾਰ ਸੌ ਦੀ ਰੇਂਜ ਦੇ ਵਿੱਚ ਬਹੁਤ ਸੋਹਣਾ ਸੂਟ ਹੈ ਇਹ।
ਆਹ ਦੇਖੋ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ, ਮਤਲਬ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਮਿਲ ਜੂ, ਕਾਟਨ ਦਾ ਵੀ ਮਿਲ ਜੂ, ਕਢਾਈ ਵਾਲਾ ਵੀ ਮਿਲ ਜੂ। ਪ੍ਰਾਈਸ ਬਹੁਤ ਸਹੀ ਮਿਲ ਜਾਣੇ ਨੇ ਜੀ ਤੁਹਾਨੂੰ। ਖੰਨੇ ਸ਼ਹਿਰ ਦੀ ਮਸ਼ਹੂਰ ਸੇਲ ਜਿਹਦੀ ਤਿਆਰੀਆਂ ਨੇ ਜੀ ਇਹ, ਕੱਲ੍ਹ ਤੋਂ ਇੱਥੇ ਬਹੁਤ ਇਕੱਠ ਹੋਣਾ। ਦੇਖੋ ਪ੍ਰਿੰਟ ਇੱਕ ਤੋਂ ਇੱਕ ਵਧੀਆ ਪਿਆ ਬਾਈ ਉਹਨਾਂ ਕੋਲ, ਕੱਢ ਕੱਢ ਦਿਖਾਉਂਦੇ ਨੇ ਬਾਈ ਹੋਣੀ। ਇੱਧਰ ਚੱਲੀਏ ਆਪਾਂ ਜੀ ਹੁਣ ਅੱਗੇ। ਅੱਜ ਮੀਂਹ ਪੈ ਰਿਹਾ ਬਾਜ਼ਾਰ 'ਚ, ਇਸ ਲਈ ਭੀੜ ਨਹੀਂ ਹੈਗੀ ਜ਼ਿਆਦਾ ਬਾਰਿਸ਼ ਕਰਕੇ। ਖੰਨੇ ਸ਼ਹਿਰ ਦਾ ਬਾਜ਼ਾਰ ਹੀ ਇਹ। ਅੱਗੇ ਆ ਆ ਗਈ ਆ ਸਾਰੇ ਸੂਟ ਤੁਹਾਨੂੰ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਦੀ ਰੇਂਜ 'ਚ, ਮਤਲਬ ਪੰਜ ਸੌ ਤੋਂ ਥੱਲੇ ਥੱਲੇ ਤੁਹਾਨੂੰ ਮਿਲ ਜਾਣੇ ਨੇ। ਹਰ ਤਰ੍ਹਾਂ ਦਾ ਵਰਕ ਹੋਇਆ ਹੋਊ ਜੀ ਇਹਨਾਂ 'ਤੇ, ਜਿਵੇਂ ਦਾ ਵੀ ਤੁਹਾਨੂੰ ਵੈਰਾਈਟੀ ਚਾਹੀਦੀ ਆ ਉਹ ਹਰੇਕ ਵੈਰਾਈਟੀ ਮਿਲੂ। ਅੱਗੇ ਚੱਲਦੇ ਹਾਂ ਜੀ। ਆਹ ਦੇਖੋ, ਆਹ ਸੂਟ ਲੇਡੀਜ਼ ਦੇ ਬਹੁਤ ਵਧੀਆ, ਬਹੁਤ ਵੈਰਾਈਟੀ ਹੈ ਜੀ। ਅਤੇ ਆਹ ਲੱਗੀ ਹੋਈ ਹੈ ਇੱਧਰ ਵੀ ਸੇਲ। ਇੱਧਰ ਦੇਖਦੇ ਹਾਂ ਆਪਾਂ ਅੰਦਰ ਜਾ ਕੇ, ਪੁੱਛਦੇ ਹਾਂ ਬਾਈ ਉਹਨਾਂ ਤੋਂ ਰੇਟ। ਆਹ ਦੇਖੋ, ਆਹ ਤੁਹਾਨੂੰ ਚਾਰ ਸਾਢੇ ਚਾਰ ਸੌ ਦੀ ਰੇਂਜ 'ਚ ਮਿਲਣਗੇ ਇਹ ਜੀ।
ਇਹ ਸੇਲ ਆ
ਕਾਟਨ ਦਾ ਸੂਟ ਵਿਦ ਦੁਪੱਟੇ ਦੇ ਨਾਲ ਮਿਲ
ਨਾਲ ਦੁਪੱਟਾ ਜੀ।
ਪੁੱਛਦੇ ਹਾਂ ਹੁਣ ਬਾਈ ਤੋਂ ਰੇਟ ਸਾਰੇ।
ਜੂਗਾ। ਬਾਕੀ ਆਹ ਵਾਲੇ ਸਾਢੇ ਪੰਜ ਸੌ ਦੀ ਰੇਂਜ 'ਚ ਆ ਗਏ, ਬਨਾਰਸੀ ਦੇ ਵਿੱਚ ਆ ਗਿਆ ਕੰਸੈਪਟ ਵਿਦ ਦੁਪੱਟਾ।
ਇੱਕ ਇਹ ਸਾਢੇ ਪੰਜ ਸੌ ਰੇਂਜ 'ਚ, ਇਹ ਬਨਾਰਸੀ ਦੇ ਵਿੱਚ ਆ ਵਿਦ ਦੁਪੱਟਾ। ਹੂੰ ਇੱਕ ਇਹ ਸਾਢੇ ਸੱਤ ਸੌ ਸੈਮੀ ਸਟਿਚ ਵਗੈਰਾ ਆ ਜਾਂਦੇ ਨੇ, ਔਰਗੈਂਜ਼ਾ ਆ ਗਿਆ, ਮਸਲੀਨ ਆ ਗਿਆ।
ਆਹ ਦੇਖੋ ਜੀ, ਹਰ ਤਰ੍ਹਾਂ ਦੀ ਵੈਰਾਈਟੀ। ਇੱਧਰ ਵੀ ਭੰਡਾਰ ਪਏ ਨੇ ਲੇਡੀਜ਼ ਸੂਟਾਂ ਦੇ ਜਿਹੜੇ ਸੇਲ 'ਚ ਲੱਗਣੇ ਨੇ। ਆਹ ਦੇਖੋ ਹਰ ਤਰ੍ਹਾਂ ਦਾ ਪ੍ਰਿੰਟ ਅਤੇ ਰੇਟ ਵੀ ਬਹੁਤ ਜਾਇਜ਼। ਆਹ ਦੇਖੋ ਜਿਵੇਂ ਇਹਨਾਂ ਨੇ ਰੇਟ ਉੱਤੇ ਲਾਏ ਵੀ ਹੋਏ ਨੇ ਸੇਲ ਕਰਕੇ, ਜਿਵੇਂ ਜ਼ਿਆਦਾ ਇਕੱਠ ਹੋ ਜਾਣਾ। ਪੰਜ ਸੌ ਪਚਾਨਵੇਂ ਰੁਪਏ 'ਚ ਤੁਹਾਨੂੰ ਇਹ ਸੂਟ ਮਿਲ ਜਾਣਾ ਜੀ ਸੰਤ ਸਿਲਕ ਸਟੋਰ ਤੋਂ।
ਕਾਟਨ ਦਾ ਇਹ ਦੁਪੱਟਾ
ਪ੍ਰਿੰਟ ਦੇਖੋ, ਹਰ ਇੱਕ ਤਰ੍ਹਾਂ ਦਾ ਪ੍ਰਿੰਟ ਤੁਹਾਨੂੰ ਇੱਥੋਂ ਮਿਲ ਜਾਣਾ। ਪੰਜ ਸੌ ਪਚਾਨਵੇਂ ਰੁਪਈਏ ਦਾ ਰੇਟ ਇਹਨਾਂ ਦੇ ਉੱਤੇ ਲਾਏ ਹੋਏ ਨੇ।
ਪੰਜ ਸੌ ਦੀ ਰੇਂਜ ਤੇ ਹਜ਼ਾਰ ਦੀ ਰੇਂਜ 'ਚ।
ਇੱਕ ਇਹ ਪੰਜ ਸੌ ਰੇਂਜ ਚ ਨੇ, ਆਲ ਓਵਰ ਕਾਟਨ ਦਾ ਸੂਟ ਹੋਏਗਾ ਪੰਜ ਮੀਟਰ ਦਾ ਹੀ, ਚਾਰ ਸੌ ਪਚਾਨਵੇਂ ਦਾ ਸੂਟ ਹੋਏਗਾ, ਕੈਂਬਰਿਕ ਕਾਟਨ ਵਗੈਰਾ।
ਠੀਕ।
ਆਹ ਦੇਖੋ,
ਬਾਕੀ ਕੈਮਰਿਕ ਕਾਟਨ ਵਗੈਰਾ ਸੂਟ।
ਇੱਕ ਆਹ ਪਸ਼ਮੀਨਾ ਜਿਹੜੇ ਸਾਡੇ।
ਤੇ ਲਓ ਜੀ, ਅੱਗੇ ਚੱਲਦੇ ਹਾਂ ਹੁਣ ਆਪਾਂ। ਇਹ ਦੇਖੋ, ਇਹ ਬਾਰਿਸ਼ ਕਰਕੇ ਅੱਜ ਇਕੱਠ ਘੱਟ ਆ। ਹਰੇਕ ਦੁਕਾਨ 'ਚ ਸੇਲ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ। ਆਹ ਦੇਖੋ, ਲੇਡੀਜ਼ ਸੂਟਾਂ ਦੀ ਕਲੈਕਸ਼ਨ ਬਹੁਤ ਜ਼ਿਆਦਾ ਸੇਲ 'ਚ ਜਿਹੜੀ ਕੱਢਣੀ ਆ। ਇੱਧਰ ਹੋ ਅੱਗੇ ਚੱਲਦੇ ਹਾਂ ਜੀ, ਹੋਰ ਦੇਖਦੇ ਹਾਂ ਬਾਜ਼ਾਰ 'ਚ। ਇੱਧਰ ਲਹਿੰਗੇ ਵਗੈਰਾ ਵੀ ਲੇਡੀਜ਼ ਦੇ, ਇੱਧਰ ਬੱਚਿਆਂ ਦੇ ਕੱਪੜੇ ਆ, ਲੇਡੀਜ਼ ਦੇ ਟਰੈਕ ਸੂਟ ਵਗੈਰਾ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਸੇਲ 'ਚ ਮਿਲਣੀ ਆ। ਦੇਖੋ, ਅੱਜ ਤੋਂ ਹੀ ਕੰਮ ਸਟਾਰਟ, ਕੱਲ੍ਹ ਤੋਂ ਤਾਂ ਬਹੁਤ ਜ਼ਿਆਦਾ ਉਰੇ ਗਾਹ ਪੈਣਾ, ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਆ ਬੱਚਿਆਂ ਦੇ ਕੱਪੜੇ ਬਹੁਤ ਘੱਟ ਪ੍ਰਾਈਸ 'ਤੇ ਤੁਹਾਨੂੰ ਇੱਥੋਂ ਚੀਜ਼ਾਂ ਮਿਲ ਜਾਣੀਆਂ ਨੇ ਜੀ। ਇੱਧਰ ਅੱਗੇ ਆ ਗਈ ਆਲ ਓਵਰ ਸੂਟ, ਇਹ ਤੁਹਾਨੂੰ ਚਾਰ ਸੌ ਸਾਢੇ ਚਾਰ ਸੌ ਦੀ ਰੇਂਜ 'ਚ ਮਿਲ ਜਾਣੇ ਨੇ।
ਆਹ ਵਾਲਾ ਆਲ ਓਵਰ ਸੂਟ ਤੁਹਾਨੂੰ ਚਾਰ ਸੌ ਦਾ ਮਿਲ ਜੂਗਾ ਤੇ ਇਹਦੇ ਵਿੱਚ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ।
ਬਹੁਤ ਵਧੀਆ ਕੱਪੜਾ, ਹਰੇਕ ਤਰ੍ਹਾਂ ਦਾ ਪ੍ਰਿੰਟ ਮਿਲ ਜਾਣਾ।
ਤੇ ਆਹ ਵਾਲਾ ਸੂਟ ਹੈ ਜਿਹੜਾ ਪੰਜ ਸੌ ਦਾ, ਤੇ ਵਿਦ ਮੈਚਿੰਗ ਨੇ ਇਹ, ਜਿਵੇਂ ਕਿ ਆਹ ਕਲਰ ਹੋ ਗਿਆ ਤੇ ਆਹ ਸਲਵਾਰ ਹੋ ਗਈ।
ਕਲਰ ਪ੍ਰਿੰਟ ਦੇਖੋ ਕਿੰਨੇ ਜ਼ਿਆਦਾ ਨੇ। ਬਾਕੀ ਬਾਈ ਤੋਂ ਆਪਾਂ ਕਰਦੇ ਹਾਂ ਪਤਾ ਇਹਨਾਂ ਦਾ ਹੋਰ ਕਲੈਕਸ਼ਨ।
ਤੇ ਬਾਕੀ ਉਹ ਸਾਰੇ ਆਲ ਓਵਰ ਨੇ।
ਦੇਖੋ, ਪ੍ਰਿੰਟ ਇੱਕ ਤੋਂ ਇੱਕ ਵਧੀਆ।
ਤੇ ਬਾਕੀ ਵੈਰਾਈਟੀ ਤੇ ਕਲਰ ਡਿਜ਼ਾਈਨ ਤਾਂ ਹੋਰ ਬਹੁਤ ਨੇ।
ਬਾਈ ਤੋਂ ਪੁੱਛਦੇ ਹਾਂ ਹੋਰਾਂ ਦੇ ਰੇਟ ਵੀ।
ਤੇ ਬਾਕੀ ਆਹ ਕਲਰ ਵਗੈਰਾ, ਇਹ ਵੀ ਪੰਜ ਸੌ ਚਾਰ ਸੌ, ਇਹ ਵੀ ਚਾਰ ਸੌ ਦੀ ਰੇਂਜ ਦੇ ਵਿੱਚ।
ਇਹ ਸੱਤ ਸੌ ਸੂਟ ਹੈ ਰਾਮਟੈਕਸ।
ਸੌ ਦੀ ਰੇਂਜ ਦੇ ਵਿੱਚ ਰਾਮਟੈਕਸ ਦਾ ਸੂਟ। ਤੇ ਅੱਜ ਤਾਂ ਇਹ ਆਪਾਂ ਨੂੰ ਦਿਖਾ ਰਹੇ ਨੇ, ਕਿਉਂਕਿ ਕੱਲ ਤੋਂ ਤਾਂ ਬਹੁਤ ਜ਼ਿਆਦਾ ਭੀੜ ਹੋ ਜਾਣੀ ਆ। ਮਾਰਚ ਦੀ ਸੇਲ ਸਟਾਰਟ ਆ ਤੇ ਫਿਰ ਤਾਂ ਬਹੁਤ ਧੱਕਾ ਮੁੱਕੀ ਲੱਗਣੀ ਆ। ਤੇ ਆਹ ਪ੍ਰਿੰਟ ਇਹਦੇ ਵਿੱਚ ਕਲਰ ਡਿਜ਼ਾਈਨ ਵੀ ਹੋਰ ਆ।
ਇੱਧਰ ਅੱਗੇ ਲੇਡੀਜ਼ ਦੇ ਪਰਸ ਵਗੈਰਾ ਆ ਗਏ, ਇਹ ਵੀ ਬਹੁਤ ਸਸਤੇ ਰੇਟ 'ਤੇ। ਲੇਡੀਜ਼ ਦੇ ਕੱਪੜੇ ਵਗੈਰਾ ਦੇ ਤਾਂ ਤੁਸੀਂ ਦੇਖ ਹੀ ਸਕਦੇ ਹੋ, ਤੁਹਾਨੂੰ ਜ਼ਿਆਦਾ ਕੀ ਦੱਸੀਏ। ਬਾਕੀ ਕੱਲ੍ਹ ਨੂੰ ਵੀਡੀਓ ਪਾ ਕੇ ਪੂਰੀ ਪ੍ਰਾਈਸ ਡਿਟੇਲਿੰਗ ਹੋਰ ਦੱਸਾਂਗੇ। ਇੱਧਰ ਅੱਗੇ ਦੇਖੋ ਜੀ, ਆਹ ਲੇਡੀਜ਼ ਦੇ ਲਹਿੰਗੇ ਸੂਟ ਵਗੈਰਾ। ਆਹ ਕੱਪੜਾ ਦੇਖੋ, ਮੀਟਰ ਦੇ ਹਿਸਾਬ ਨਾਲ ਵੀ ਮਿਲ ਜੂ ਅਤੇ ਸੂਟ, ਇਹ ਸੂਟ ਵੀ ਪੂਰਾ ਮਿਲ ਜੂ। ਅਠੱਤੀ ਸੌ 'ਚ ਤੁਹਾਨੂੰ ਸੂਟ ਇਹ ਪੈ ਜਾਣਾ। ਬਹੁਤ ਵਧੀਆ ਵਰਕ ਹੋਇਆ ਹੋਇਆ ਇਹਦੇ 'ਤੇ।
ਪਲੇਨ ਸਲਵਾਰ ਨਾਲ ਵਰਕ ਵਾਲੀ ਸ਼ਰਟ, ਇਹਦਾ ਫਰੰਟ ਤੇ।
ਸਾਰੇ ਡਿਸਕਾਊਂਟ ਤੇ ਆ ਤੁਹਾਨੂੰ, ਜਿਹੜਾ ਮਰਜ਼ੀ ਲੈ ਸਕਦੇ ਹੋ।
ਇੱਧਰ ਅੱਗੇ ਪੰਜਾਬ ਕਲੈਕਸ਼ਨ ਵਾਲਿਆਂ ਦੇ ਵੀ ਸੇਲਾਂ ਲੱਗ ਗਈ ਆ ਜੀ।
ਕੋਟ ਸੈੱਟ ਵੀ ਹੈ ਇਹਦੇ ਵਿੱਚ, ਫੈਂਸੀ ਕੋਟ ਸੈੱਟ ਵੀ ਹੈ, ਤੀਹ ਪੀਸ ਹੈ।
ਆਹ ਦੱਸੂ ਹੁਣ ਬਾਈ ਪੂਰੀ ਡਿਟੇਲ
ਓਕੇ।
ਪੰਜਾਬ ਕਲੈਕਸ਼ਨ ਦੀ।
ਨਾਲ ਇਹਦੀ ਬੋਟਮ ਹੈ, ਬੋਟਮ ਅਲੱਗ ਵੀ ਪਾ ਸਕਦੇ ਹੋ, ਆ ਵੀ ਅਲੱਗ ਪਾ ਸਕਦੇ ਹੋ।
ਆ ਕਲਰ ਡਿਜ਼ਾਈਨ ਦਾ ਆਪਸ਼ਨ ਹੈਗਾ ਜਾਂ ਨਹੀਂ?
ਇਹਦੇ ਵਿੱਚ ਮਿਲ ਜਾਣਗੇ ਕਲਰ ਡਿਜ਼ਾਈਨ ਤੁਹਾਨੂੰ, ਛੇ ਕਲਰ ਮਿਲ ਜਾਣਗੇ ਇਹਦੇ ਵਿੱਚ ਵੀ ਘੱਟ ਤੋਂ ਘੱਟ।
ਓਕੇ, ਠੀਕ ਆ।
ਇਹਦੇ ਵਿੱਚ ਵੀ ਮਿਲ ਜਾਣਗੇ ਛੇ ਕਲਰ, ਉਹਦੇ ਵਿੱਚ ਵੀ ਛੇ ਕਲਰ ਨੇ ਮੈਡਮ।
ਠੀਕ ਹੈ ਜੀ।
ਇਹਦੇ ਵਿੱਚ ਜਿੰਨੇ ਮਰਜ਼ੀ, ਇਹਦੇ ਵਿੱਚ ਕਿਆ ਵੀਹ ਕਲਰ ਲੈ ਲਓ, ਵੀਹ ਦੇ ਵੀਹ ਅਲੱਗ ਹੀ ਮਿਲਣਗੇ ਸਾਰੇ।
ਓਕੇ ਓਕੇ।
ਹਾਂਜੀ,
ਬਾਕੀ ਕਲਰ ਆਪਸ਼ਨ ਆਪਾਂ ਨੂੰ ਬਹੁਤ ਤਰ੍ਹਾਂ ਦੀ ਇੱਥੇ ਮਿਲ ਜੂਗੀ ਜੀ। ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਇਹ ਪੰਜਾਬ ਕਲੈਕਸ਼ਨ ਵਾਲੇ ਆ।
ਹੋਰ ਕੋਈ ਬੋਟਮ ਚਾਹੀਦੀ ਹੈ? ਸਾਢੇ ਤਿੰਨ ਸੌ ਰੁਪਏ ਦੀ ਬੈਲ ਬੋਟਮ ਟਾਈ ਲੋਅਰ ਵਗੈਰਾ ਆ ਲਓ, ਸਾਢੇ ਤਿੰਨ ਸੌ ਰੁਪਏ ਦਾ। ਸੱਤ ਸੌ ਦਾ ਸੀਗਾ, ਸਾਢੇ ਤਿੰਨ ਸੌ ਕੀਤਾ ਹੈ ਵੀ ਸੇਮ ਜੀ।
ਪੰਜਾਹ ਪਰਸੈਂਟ ਆਫ ਆ।
ਇੱਧਰ ਅੱਗੇ ਆ ਦੇਖੋ ਲੇਡੀਜ਼ ਦੇ ਪਰਸ, ਪਰਸਾਂ ਦਾ ਭੰਡਾਰ ਪੂਰਾ ਹੀ, ਇੱਕ ਤੋਂ ਇੱਕ ਵਧੀਆ। ਜੈਂਟਸ ਦੇ ਕੱਪੜੇ ਤੇ ਬੱਚਿਆਂ ਦੇ ਕੱਪੜੇ, ਜੈਂਟਸ ਦੇ, ਲੇਡੀਜ਼ ਦੀ ਜਿਊਲਰੀ। ਇੱਧਰ ਆ ਦੇਖੋ ਸੂਟ ਲੇਡੀਜ਼ ਦੇ, ਇਹ ਤੁਹਾਨੂੰ ਚਾਰ ਚਾਰ ਸੌ ਰੁਪਏ 'ਚ ਮਿਲ ਜਾਣਗੇ ਜੀ ਕੋਈ ਵੀ।
ਦੀ ਵੀ ਸੇਲ ਲੱਗ ਗਈ ਆ ਚਾਰ ਚਾਰ ਸੌ ਰੁਪਏ ਦੇ ਵਿੱਚ ਜੀ।
ਕਲਰ ਡਿਜ਼ਾਈਨ ਬਹੁਤ ਨੇ, ਇਹਨਾਂ 'ਤੇ ਵੀ ਸੇਲ ਲੱਗ ਚੁੱਕੀ ਆ।
ਚਾਰ ਸੌ ਦਾ ਸੂਟ।
ਆਹ ਦੇਖੋ ਜੀ, ਸੇਲ ਦੀਆਂ ਤਿਆਰੀਆਂ ਨੇ ਇਹ। ਕੱਲ੍ਹ ਨੂੰ ਇੱਥੇ ਬਹੁਤ ਜ਼ਿਆਦਾ ਇਕੱਠ ਹੋਣਾ। ਅੱਜ ਬਾਰਿਸ਼ ਕਰਕੇ ਭੀੜ ਨਹੀਂ ਤੇ ਕੱਲ੍ਹ ਨੂੰ ਦੇਖਿਓ, ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਕੱਲ੍ਹ ਨੂੰ ਵੀ। ਖੰਨੇ ਸ਼ਹਿਰ ਦਾ ਬਾਜ਼ਾਰ ਹੀ ਆ, ਸਾਰੇ ਦੁਕਾਨਾਂ 'ਤੇ ਸੇਲ ਦੀ ਤਿਆਰੀ ਹੋ ਰਹੀ ਆ।